ਸੱਤਵੀਂ ਜਮਾਤ ਦੇ ਪਿਆਰੇ ਪਿਆਰੇ ਵਿਦਿਆਰਥੀਓ, ICT Parwaaz ਦੇ YouTube channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਕੰਪਿਊਟਰ ਸਾਇੰਸ ਵਿਸ਼ੇ ਦੀ ਪੁਸਤਕ ਦੇ ਵਿੱਚੋਂ ਪਹਿਲਾ ਪਾਠ ਜਿਹੜਾ ਉਹ ਕਰਨ ਜਾ ਰਹੇ ਹਾਂ। ਸੋ ਤੁਹਾਡਾ ਪਹਿਲਾ ਪਾਠ ਹੈ ਟਾਈਪਿੰਗ ਟਿਊਟਰ। ਟਾਈਪਿੰਗ ਟਿਊਟਰ ਦੇ ਵਿੱਚ ਪਹਿਲਾ ਪਾਠ ਤੁਹਾਡੀ ਕਿਤਾਬ ਦੇ ਵਿੱਚ ਇਸ ਨਾਮ ਦੇ ਉੱਤੇ ਲਿਖਿਆ ਗਿਆ ਹੈ। ਸੋ ਸਭ ਤੋਂ ਪਹਿਲਾਂ ਤੁਹਾਡੀ ਕਿਤਾਬ ਦੇ ਵਿੱਚ ਖਾਲੀ ਥਾਵਾਂ ਹੋਣਗੀਆਂ ਜਾਂ ਬਹੁ ਪਸੰਦੀ ਪ੍ਰਸ਼ਨ ਹੋਣਗੇ, ਪਰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਛੋਟੇ ਪ੍ਰਸ਼ਨਾਂ ਤੋਂ, ਤਾਂ ਜੋ ਤੁਹਾਨੂੰ ਇਹ ਸਾਰੇ ਪ੍ਰਸ਼ਨ ਸਮਝ ਲੱਗ ਸਕਣ ਤੇ ਅਖੀਰ ਤੇ ਤੁਸੀਂ ਪ੍ਰਸ਼ਨਾਂ ਦਾ ਉੱਤਰ ਦੇ ਸਕੋ। ਪਰ ਤੁਸੀਂ ਆਪਣੀ ਕਾਪੀ ਦੇ ਉੱਤੇ ਉਵੇਂ ਹੀ ਕਰਨੇ ਆ ਜਿਵੇਂ ਤੁਹਾਡੀ ਕਿਤਾਬ ਦੇ ਵਿੱਚ ਦਿੱਤੇ ਗਏ ਨੇ। ਸੋ ਆਓ ਆਪਾਂ ਛੋਟੇ ਪ੍ਰਸ਼ਨ ਜਿਹੜੇ ਆ ਉਹ ਸ਼ੁਰੂ ਕਰਦੇ ਹਾਂ। ਪਹਿਲਾ ਹੈ, ਟੱਚ ਟਾਈਪਿੰਗ ਕੀ ਹੈ? ਟੱਚ ਟਾਈਪਿੰਗ ਇੱਕ ਤਕਨੀਕ ਹੈ ਜਿਸ ਦੁਆਰਾ ਅਸੀਂ ਕੀਬੋਰਡ ਨੂੰ ਵੇਖੇ ਬਿਨਾਂ ਸਾਰੀਆਂ ਉਂਗਲਾਂ ਨਾਲ ਕਦਮ ਦਰ ਕਦਮ ਟਾਈਪਿੰਗ ਕਰਨੀ ਸਿੱਖ ਸਕਦੇ ਹਾਂ। ਸੋ ਬਿਨਾਂ ਕੀਬੋਰਡ ਨੂੰ ਦੇਖਿਆਂ ਤੁਸੀਂ ਟਾਈਪ ਕਰਨ ਦੀ ਜਿਹੜੀ ਤਕਨੀਕ ਹੈ, ਉਸ ਨੂੰ ਟੱਚ ਟਾਈਪਿੰਗ ਕਿਹਾ ਜਾਂਦਾ ਹੈ। ਜੇਕਰ ਅਸੀਂ ਟਾਈਪਿੰਗ ਕਰਨ ਸਮੇਂ ਕੀਬੋਰਡ ਉੱਪਰ ਕੀਜ਼ ਲੱਭਦੇ ਰਹਾਂਗੇ ਤਾਂ ਨਤੀਜੇ ਵਜੋਂ ਸਾਡੀ ਟਾਈਪਿੰਗ ਸਪੀਡ ਹੌਲੀ ਹੋ ਜਾਊਗੀ। ਸੋ ਅਸੀਂ ਕੱਲਾ ਕੱਲਾ ਅੱਖਰ ਜੇਕਰ ਐਂ ਦੇਖ ਦੇਖ ਕੇ ਟਾਈਪ ਕਰਾਂਗੇ ਤਾਂ ਸਾਡੀ ਸਪੀਡ ਨਹੀਂ ਬਣੂਗੀ। ਤਾਂ ਸਪੀਡ ਬਣਾਉਣ ਦੇ ਲਈ ਟੱਚ ਟਾਈਪਿੰਗ ਤਕਨੀਕ ਹੈ। ਤੁਹਾਡੀ ਉਂਗਲਾਂ ਦੀ ਪੋਜੀਸ਼ਨ ਕਿੱਥੇ ਹੋਣੀ ਚਾਹੀਦੀ ਹੈ, ਤੁਸੀਂ ਆਪਣੀ ਜਦੋਂ ਪੁਸਤਕ ਨੂੰ ਖੋਲ੍ਹ ਕੇ ਦੇਖੋਗੇ ਤਾਂ ਉਹਦੇ ਵਿੱਚ ਇਹਦੀ ਤਸਵੀਰ ਬਣਾਈ ਗਈ ਆ, ਤੁਹਾਡੀ ਉਂਗਲਾਂ ਦੀ ਕੀ ਪੋਜੀਸ਼ਨ ਹੋਊਗੀ। ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਦੇ ਨਾਲ ਤੁਸੀਂ ਉਹਨਾਂ ਤੋਂ ਸਿੱਖਣਾ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਕੀਬੋਰਡ ਉੱਪਰ ਆਪਣੀ ਉਂਗਲਾਂ ਰੱਖਣੀਆਂ ਨੇ। ਇਹਦੇ ਬਾਰੇ ਆਪਾਂ ਅਗਲੇ ਪ੍ਰਸ਼ਨ ਤੇ ਵੀ ਗੱਲ ਕਰਾਂਗੇ। ਸੋ ਸਾਡਾ ਪਹਿਲਾ ਪ੍ਰਸ਼ਨ ਹੋ ਗਿਆ, ਟੱਚ ਟਾਈਪਿੰਗ ਕੀ ਹੈ? ਅੱਗੇ, ਹੋਮ ਰੋ ਉੱਪਰ ਉਂਗਲਾਂ ਦੀ ਸਥਿਤੀ ਦਾ ਵਰਣਨ ਕਰੋ। ਹੋਮ ਰੋ ਤੁਸੀਂ ਆਪਣੇ ਕਿਤਾਬ ਦੇ ਵਿੱਚ ਦੇਖਣਾ ਕਿ ਕੀਬੋਰਡ ਦੀ ਕਿਹੜੀ ਪੋਜੀਸ਼ਨ ਆ, ਕਿਹੜੀ ਸਥਿਤੀ ਆ ਜਿਸ ਨੂੰ ਹੋਮ ਰੋ ਕਿਹਾ ਜਾਂਦਾ ਹੈ। ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਉਂਗਲਾਂ ਆਉਂਦੀਆਂ ਨੇ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਹੋਮ ਰੋ ਉੱਪਰ ਉਂਗਲਾਂ ਦੀ ਸਥਿਤੀ ਨੂੰ ਹੇਠਾਂ ਦਰਸਾਇਆ ਗਿਆ। ਖੱਬੇ ਹੱਥ ਦੀ, ਤੁਹਾਡਾ ਖੱਬਾ ਹੱਥ, ਖੱਬੇ ਹੱਥ ਦੀ ਉਂਗਲ ਦੇ ਵਿੱਚ ਛੋਟੀ ਸਭ ਤੋਂ ਚੌਥੀ ਉਂਗਲ, ਛੋਟੀ ਉਂਗਲ, ਇਹ ਖੱਬਾ ਹੱਥ ਛੋਟੀ ਉਂਗਲ, ਇਹ ਤੁਹਾਡੀ A ਦੇ ਉੱਤੇ ਆਏਗੀ, ਕੀਬੋਰਡ ਦੇ ਉੱਤੇ A ਦੇ ਉੱਤੇ। ਰਿੰਗ ਉਂਗਲ, ਤੀਜੀ ਉਂਗਲ, ਇਹ ਤੀਸਰੀ ਉਂਗਲ ਹੈ ਤੁਹਾਡੀ, ਇਹ ਤੀਸਰੀ ਉਂਗਲ ਖੱਬੇ ਹੱਥ, ਇਹ S ਦੇ ਉੱਤੇ ਆਏਗੀ, S ਦੇ ਉੱਤੇ, S ਤੇ।
ਸੋ ਉਸੇ ਤਰੀਕੇ ਨਾਲ ਅੱਗੇ ਜਦੋਂ ਆਪਾਂ ਦੇਖਦੇ ਹਾਂ ਤਾਂ ਮੱਧ ਵਿਚਕਾਰਲੀ ਉਂਗਲ, ਦੂਜੀ ਉਂਗਲ, ਇਹ ਤੁਹਾਡੀ ਵੱਡੀ ਉਂਗਲ, ਇਹ D ਦੇ ਉੱਤੇ ਆਏਗੀ। ਉਸੇ ਤਰੀਕੇ ਨਾਲ ਇੰਡੈਕਸ ਪਹਿਲੀ ਉਂਗਲ ਇਹ F ਔਰ G ਦੇ ਉੱਤੇ ਆਏਗੀ, F ਔਰ G ਦੇ ਉੱਤੇ ਆਏਗੀ। ਇਹ ਤੁਸੀਂ ਖੱਬੇ ਹੱਥ ਦੀ ਜਿਹੜੀ ਤੁਹਾਡੀ ਪੋਜੀਸ਼ਨ ਆ ਕੀਬੋਰਡ ਦੇ ਉੱਤੇ ਇਸ ਤਰੀਕੇ ਨਾਲ ਆ ਜਾਣੀ ਹੈ। ਸੋ ਅੰਗੂਠਾ ਜਿਹੜਾ ਉਹ ਕਾਹਦੇ ਲਈ ਵਰਤਿਆ ਜਾਂਦਾ, ਇਹਦੇ ਬਾਰੇ ਆਪਾਂ ਅੱਗੇ ਵੀ ਗੱਲ ਕਰਾਂਗੇ। ਸਪੇਸ ਬਾਰ ਦਬਾਉਣ ਲਈ ਅੰਗੂਠੇ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਆ ਗਿਆ ਜੀ ਸੱਜਾ ਹੱਥ। ਸੱਜਾ ਹੱਥ ਸਾਡਾ ਛੋਟੀ ਉਂਗਲ ਸੈਮੀਕੋਲਨ, ਸੈਮੀਕੋਲਨ ਤੇ ਰਿੰਗ ਤੀਜੀ ਉਂਗਲ L ਲਈ ਔਰ ਮੱਧ ਵਿਚਕਾਰਲੀ ਉਂਗਲ K ਲਈ ਔਰ ਇੰਡੈਕਸ ਪਹਿਲੀ ਉਂਗਲ, ਸੱਜਾ ਹੱਥ ਪਹਿਲੀ ਉਂਗਲ J ਅਤੇ H, ਦੋਨੇ ਕੀਜ਼ ਜਿਹੜੀਆਂ ਨੇ ਉਹ ਇਸ ਉਂਗਲ ਨਾਲ ਦਬਾਈਆਂ ਜਾਣਗੀਆਂ। ਇਸ ਉਂਗਲ ਨਾਲ ਖੱਬੀ ਨਾਲ F ਤੇ G, ਇਹਦੇ ਨਾਲ J ਔਰ H। ਸੋ ਇਹ ਸਾਡੀ ਹੋਮ ਰੋ ਉੱਪਰ ਉਂਗਲਾਂ ਦੀ ਸਥਿਤੀ ਆ ਜਿਹੜੀ, ਉਸ ਦੀ ਪੋਜੀਸ਼ਨ ਜਿਹੜੀ ਆ ਉਹ ਦੱਸਦੀ ਆ ਕਿਹੜੀਆਂ-ਕਿਹੜੀਆਂ ਉਂਗਲਾਂ ਦੀ ਕਿਵੇਂ-ਕਿਵੇਂ ਪੋਜੀਸ਼ਨ ਹੁੰਦੀ ਆ। ਇਸ ਦਾ ਸਕਰੀਨਸ਼ਾਟ ਵੀ ਲੈ ਲਓ ਔਰ ਕਾਪੀ ਦੇ ਉੱਤੇ ਤੁਸੀਂ ਇਸ ਨੂੰ ਨੋਟ ਕਰ ਸਕਦੇ ਹੋ। ਟਾਈਪਿੰਗ ਸਪੀਡ ਸੁਧਾਰਨ ਲਈ ਕਿਹੜੇ ਸੁਝਾਅ ਨੇ? ਤਾਂ ਆਓ ਆਪਾਂ ਦੇਖਦੇ ਹਾਂ ਤੁਸੀਂ ਕਿਸ ਤਰੀਕੇ ਨਾਲ ਆਪਣੀ ਟਾਈਪਿੰਗ ਸਪੀਡ ਜਿਹੜੀ ਆ ਉਹ ਵਧਾ ਸਕਦੇ ਹੋ। ਸਾਡੇ ਹੱਥ ਉਂਗਲਾਂ ਦੀ ਸਥਿਤੀ ਹੋਮ ਰੋਜ਼ ਹਮੇਸ਼ਾ ਹੋਮ ਰੋ ਉੱਪਰ ਹੋਣੀ ਚਾਹੀਦੀ ਆ। ਇਸ ਪੋਜੀਸ਼ਨ ਤੇ ਜਿਹੜੀ ਹੋਮ ਰੋ ਆਪਾਂ ਪਿੱਛੇ ਕਰਕੇ ਆ ਚੁੱਕੇ ਆ, ਸਾਨੂੰ ਹੋਮ ਰੋ ਪੋਜੀਸ਼ਨ ਤੇ ਹੋਰਨਾਂ ਰੋਜ਼ ਦੀਆਂ ਕੀਜ਼ ਤੱਕ ਪਹੁੰਚ ਕਰਨੀ ਚਾਹੀਦੀ ਹੈ। ਪਹਿਲਾਂ ਹੋਮ ਰੋਜ਼ ਤੇ ਹੋਵੇ, ਉਸ ਤੋਂ ਬਾਅਦ ਗਾਹਾਂ ਜਿਹੜੀ ਜਿਹੜੀ ਪੋਜੀਸ਼ਨ ਆ ਉਹ ਤੇ ਤੁਸੀਂ ਜਾ ਸਕਦੇ ਹੋ। ਸਾਨੂੰ ਆਪਣਾ ਜ਼ਿਆਦਾ ਧਿਆਨ ਰਫਤਾਰ ਨਾਲੋਂ ਸਹੀ ਕੀ ਦਬਾਉਣ ਉੱਤੇ ਰੱਖਣਾ ਚਾਹੀਦਾ। ਤੁਹਾਨੂੰ ਪਤਾ ਹੋਵੇ ਵੀ ਕਿਹੜੀ ਉਂਗਲ ਨਾਲ ਕਿਹੜੀ ਕੀ ਜਿਹੜੀ ਆ ਉਹ ਦਬਾਈ ਜਾ ਸਕਦੀ ਹੈ। ਟਾਈਪਿੰਗ ਕਰਦੇ ਸਮੇਂ ਕੀਬੋਰਡ ਉੱਪਰ ਨਾ ਦੇਖੋ, ਕੀਬੋਰਡ ਨੂੰ ਨਹੀਂ ਦੇਖਣ ਦੀ ਲੋੜ। ਜਦੋਂ ਤੁਹਾਨੂੰ ਤੁਹਾਡੀ ਉਂਗਲਾਂ ਦੀ ਪ੍ਰੈਕਟਿਸ ਹੋ ਗਈ ਤਾਂ ਤੁਹਾਨੂੰ ਪਤਾ ਲੱਗ ਜੂ, ਤੁਹਾਡੀ ਆਪਣੇ ਆਪ ਆਟੋਮੈਟਿਕਲੀ ਉਂਗਲ ਜਿਹੜੀ ਆ ਉਹ ਉੱਥੇ ਜਾਊਗੀ। ਲਗਾਤਾਰ ਆਰਾਮ ਨਾਲ ਅਤੇ ਸਹੀ ਟਾਈਪਿੰਗ ਵੱਲ ਧਿਆਨ ਰੱਖੋ। ਹਰ ਇੱਕ ਕੀ ਨੂੰ ਦਬਾਉਂਦੇ ਹੋਏ ਸਾਨੂੰ ਉਹ ਅੱਖਰ ਆਪਣੇ ਮਨ ਵਿੱਚ ਦੁਹਰਾਉਣਾ ਚਾਹੀਦਾ ਹੈ। ਤੁਹਾਡੀ ਟਾਈਪਿੰਗ ਸਪੀਡ ਵਧਾਉਣ ਲਈ ਤੁਹਾਡੇ ਪਹਿਲੇ ਪਾਠ ਦੇ ਅਖੀਰ ਦੇ ਉੱਤੇ ਪ੍ਰੈਕਟਿਸ ਵਾਸਤੇ ਕੁਝ ਅੱਖਰ ਦਿੱਤੇ ਗਏ ਨੇ, ਜਿਨ੍ਹਾਂ ਦੇ ਨਾਲ ਤੁਸੀਂ ਟਾਈਪਿੰਗ ਸਪੀਡ ਆਪਣੀ ਵਧਾ ਸਕਦੇ ਹੋ। ਸੋ ਆਓ ਆਪਾਂ ਅੱਗੇ ਦੇਖਦੇ ਹਾਂ। ਨੂਮੈਰਿਕ ਕੀਪੈਡ ਨਾਲ ਨੰਬਰ ਟਾਈਪ ਕਰਨ ਲਈ ਕਿਹੜੇ ਹੱਥ ਦੀ ਵਰਤੋਂ ਕੀਤੀ ਜਾਂਦੀ ਹੈ? ਨੂਮੈਰਿਕ ਕੀਪੈਡ ਉੱਪਰ ਉਂਗਲਾਂ ਦੀ ਸਥਿਤੀ ਦਾ ਵਰਣਨ ਕਰੋ। ਨੂਮੈਰਿਕ ਕੀਪੈਡ ਆ ਬਣਿਆ ਹੋਇਆ ਤੁਹਾਡੇ, ਇਹ ਕੀਪੈਡ ਤੁਹਾਡੇ ਕੀਬੋਰਡ ਦੇ ਉੱਤੇ ਤੁਹਾਨੂੰ ਦਿਖਾਈ ਦਊਗਾ। ਨਮ ਲੌਕ ਨੂੰ ਔਨ ਕਰਕੇ ਇਹ ਜਿਹੜੀਆਂ ਕੀਜ਼ ਨੇ ਉਹ ਸਾਰੀਆਂ ਚੱਲਣਗੀਆਂ। ਪਹਿਲਾਂ ਇਹਨੂੰ ਔਨ ਕਰਨਾ ਪੈਂਦਾ, ਫਿਰ ਇਹ ਸਾਰੀਆਂ ਕੀਜ਼ ਜਿਹੜੀਆਂ ਉਹ ਚੱਲਣਗੀਆਂ।
ਨਿਊਮੈਰਿਕ ਕੀਪੈਡ ਨਾਲ ਨੰਬਰ ਟਾਈਪ ਕਰਨ ਲਈ ਹੱਥਾਂ ਦੇ ਉਂਗਲਾਂ ਦੀ ਸਥਿਤੀ ਦਾ ਆਓ ਆਪਾਂ ਦੇਖਦੇ ਹਾਂ। ਨਿਊਮੈਰਿਕ ਕੀਪੈਡ ਕੀਬੋਰਡ ਦੇ ਸੱਜੇ ਪਾਸੇ ਮੌਜੂਦ ਹੁੰਦੀ ਹੈ। ਸੱਜੇ ਪਾਸੇ ਆ ਦੇਖੋ, ਸੱਜੇ ਪਾਸੇ ਕੀਬੋਰਡ ਨੂੰ ਦੋ ਭਾਗਾਂ 'ਚ ਵੰਡਿਆ ਜਾਂਦਾ ਹੈ, ਖੱਬਾ ਤੇ ਸੱਜਾ। ਸੱਜੇ ਪਾਸੇ ਤੁਹਾਡਾ ਇਹ ਕੀਪੈਡ ਜਿਹੜਾ ਨਿਊਮੈਰਿਕ ਕੀਪੈਡ ਮੌਜੂਦ ਹੁੰਦਾ। ਸਾਨੂੰ ਇਸ ਦੀਆਂ ਕੀਜ਼ ਨਾਲ ਕੰਮ ਕਰਨ ਲਈ ਸਿਰਫ ਇੱਕ ਹੱਥ, ਸੱਜਾ ਹੱਥ ਵਰਤਣਾ ਪੈਂਦਾ। ਇਹਨਾਂ ਕੀਜ਼ ਉੱਪਰ ਕੰਮ ਕਰਨ ਲਈ ਵਰਤੀਆਂ ਜਾਣ ਵਾਲੀਆਂ ਉਂਗਲਾਂ ਸੰਬੰਧੀ ਜਾਣਕਾਰੀ ਹੇਠਾਂ ਲਿਖੀ ਆ। ਇੰਡੈਕਸ ਉਂਗਲ, ਪਹਿਲੀ ਉਂਗਲ, ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਇਹਦੇ ਨਾਲ 1, 4 ਤੇ 7, 1, 4 ਤੇ 7 ਪਹਿਲੀ ਉਂਗਲ ਨਾਲ ਦਬਾਇਆ ਜਾਂਦਾ। 1, 4 ਤੇ 7 ਇਹ ਪਹਿਲੀ ਉਂਗਲ ਨਾਲ, 1, 4, 7 ਇਹ ਪਹਿਲੀ ਉਂਗਲ ਨਾਲ ਦਬਾਇਆ ਜਾਊਗਾ। ਮੱਧ ਵਿਚਕਾਰ ਵਾਲੀ ਉਂਗਲ ਜਿਹੜੀ ਆ, ਇਹਦੇ ਨਾਲ 2, 5 ਤੇ 8। ਦੇਖੋ, 2, 5, 8 ਇਹਦੇ ਨਾਲ, ਵਿਚਕਾਰਲੀ ਉਂਗਲ ਦੇ ਨਾਲ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਰਿੰਗ ਫਿੰਗਰ, ਇਹਦੇ ਨਾਲ 3, 6 ਤੇ 9, 3, 6 ਤੇ 9। ਪਹਿਲੀ ਉਂਗਲ ਨਾਲ ਇਹ ਲਾਈਨ, ਦੂਸਰੀ ਨਾਲ ਇਹ, ਤੀਸਰੀ ਨਾਲ ਇਹ। ਚਲੋ ਜੀ, ਛੋਟੀ ਉਂਗਲ ਨਾਲ ਐਂਟਰ, ਪਲੱਸ ਅਤੇ ਇਹ ਕੀ ਜਿਹੜੀ ਆ ਉਹ ਦਬਾਈ ਜਾਂਦੀ ਆ। ਆਓ ਆਪਾਂ ਦੇਖਦੇ ਹਾਂ, ਇਹ ਐਂਟਰ, ਪਲੱਸ ਤੇ ਮਾਈਨਸ ਵਾਲੀ ਇਹ ਕੀ ਜਿਹੜੀ ਆਪਾਂ ਇਹਦੇ ਨਾਲ ਦਬਾ ਸਕਦੇ ਹਾਂ। ਆਓ ਜੀ, ਉਸ ਤੋਂ ਬਾਅਦ ਅੰਗੂਠੇ ਦੀ ਵਰਤੋਂ। ਅੰਗੂਠੇ ਦੀ ਵਰਤੋਂ ਜ਼ੀਰੋ ਕੀ ਨੂੰ ਦਬਾਉਣ ਲਈ ਕੀਤੀ ਜਾਂਦੀ ਹੈ। ਸੋ ਇਹ ਸਾਡੀਆਂ ਉਂਗਲਾਂ ਦੇ ਨਾਲ ਦੱਸਿਆ ਗਿਆ ਕਿਹੜੀ ਉਂਗਲ ਦੇ ਨਾਲ ਕਿਹੜੀ ਜਿਹੜੀ ਕੀ ਆ ਉਹ ਨਿਊਮੈਰਿਕ ਕੀਪੈਡ ਦੇ ਉੱਤੋਂ ਦਬਾਈਆਂ ਜਾਂਦੀਆਂ ਨੇ। ਸੋ ਆਓ ਆਪਾਂ ਅੱਗੇ ਵੱਡੇ ਪ੍ਰਸ਼ਨਾਂ ਵਾਲੇ ਉੱਤਰ ਜਿਹੜੇ ਆ ਉਹ ਕਰ ਲੈਂਦੇ ਆ। ਛੋਟੇ ਪ੍ਰਸ਼ਨ ਹੋ ਗਏ, ਹੁਣ ਆਪਾਂ ਵੱਡੇ ਪ੍ਰਸ਼ਨ ਦੇਖਦੇ ਹਾਂ। ਸੋ ਸਭ ਤੋਂ ਪਹਿਲਾਂ ਹੈ ਟਾਈਪਿੰਗ ਕਰਦੇ ਸਮੇਂ ਕਿਸ ਤਰੀਕੇ ਨਾਲ ਤੁਸੀਂ ਬੈਠਣਾ। ਇਹਦਾ ਸਕਰੀਨਸ਼ਾਟ ਤੁਸੀਂ ਲੈ ਲਓ ਔਰ ਕਾਪੀਆਂ ਦੇ ਉੱਤੇ ਵੀ ਤੁਸੀਂ ਇਸੇ ਤਰੀਕੇ ਨਾਲ ਲਿਖ ਸਕਦੇ ਹੋ। ਸੋ ਪਹਿਲਾ ਹੈ, ਸਾਨੂੰ ਬਿਲਕੁਲ ਸਿੱਧੇ ਅਤੇ ਕੀਬੋਰਡ ਦੇ ਸਾਹਮਣੇ ਬੈਠਣਾ ਚਾਹੀਦਾ। ਸਾਡੇ ਪੈਰ ਜ਼ਮੀਨ ਉੱਤੇ ਸਿੱਧੇ ਹੋਣੇ ਚਾਹੀਦੇ ਨੇ। ਕੰਪਿਊਟਰ ਦਾ ਮੋਨੀਟਰ ਸਾਡੀਆਂ ਅੱਖਾਂ ਦੇ ਸਾਹਮਣੇ ਹੋਣਾ ਚਾਹੀਦਾ। LCD screen ਜਾਂ ਮੋਨੀਟਰ ਉਹ ਸਾਡੀਆਂ ਅੱਖਾਂ ਦੇ ਬਿਲਕੁਲ ਸਾਹਮਣੇ ਹੋਵੇ। ਟਾਈਪਿੰਗ ਕਰਦੇ ਸਮੇਂ ਸਾਡੀ ਨਜ਼ਰ ਮੋਨੀਟਰ ਉੱਤੇ ਜਾਂ ਕਾਪੀ ਉੱਤੇ ਹੋਣੀ ਚਾਹੀਦੀ ਹੈ। ਸਾਡੀਆਂ ਉਂਗਲਾਂ ਗੋਲਾਈ ਵਿੱਚ ਅਤੇ ਹੋਮ ਰੋ ਉੱਪਰ ਹੋਣੀਆਂ ਚਾਹੀਦੀਆਂ ਨੇ। ਸੋ ਹੋਮ ਰੋਜ਼ ਦੇ ਉੱਤੇ ਤੁਹਾਡੀਆਂ ਉਂਗਲਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ ਨੇ। ਸੋ ਇਹ ਸਾਡੀ ਬੈਠਣ ਦੀ ਜਿਹੜੀ ਪੋਜੀਸ਼ਨ ਆ, ਜਿਹਦੇ ਨਾਲ ਆਪਾਂ ਸਾਡੀ ਟਾਈਪਿੰਗ ਸਪੀਡ ਜਿਹੜੀ ਆ ਉਹ ਵੀ ਆਪਾਂ ਵਧਾ ਸਕਦੇ ਹਾਂ। ਹੇਠ ਦਿੱਤੀਆਂ ਕੀਜ਼ ਦਾ ਵਰਣਨ ਕਰੋ। ਇਹ ਬੈਕ ਸਪੇਸ, ਐਂਟਰ ਤੇ ਸ਼ਿਫਟ, ਇਹਨਾਂ ਬਾਰੇ ਤੁਸੀਂ ਦੱਸਣਾ ਵਾ। ਇਹ ਵੱਡਾ ਪ੍ਰਸ਼ਨ ਆ। ਸੋ ਆਓ ਆਪਾਂ ਕੱਲੀ ਕੱਲੀ ਕੀਜ਼ ਬਾਰੇ ਗੱਲ ਕਰਦੇ ਹਾਂ। ਸੋ ਪਹਿਲਾ ਹੈ ਐਂਟਰ ਕੀ। ਐਂਟਰ ਕੀ ਕੀ ਆ?
ਇਹ ਕੀ ਨਵੀਂ ਲਾਈਨ ਤੇ ਜਾਣ ਲਈ ਵਰਤੀ ਜਾਂਦੀ ਹੈ। ਨਵੀਂ ਲਾਈਨ ਤੇ, ਸੌਰੀ, ਨਵੀਂ ਲਾਈਨ ਦੇ ਉੱਤੇ ਜਾਣ ਲਈ ਵਰਤੀ ਜਾਂਦੀ ਹੈ। ਐਂਟਰ ਕੀ ਦਬਾਉਣ ਲਈ ਅਸੀਂ ਆਪਣੇ ਸੱਜੇ ਹੱਥ ਦੀ ਸਭ ਤੋਂ ਛੋਟੀ ਉਂਗਲ ਦੀ ਵਰਤੋਂ ਕਰਦੇ ਹਾਂ। ਸੱਜੇ ਹੱਥ ਦੀ ਸਭ ਤੋਂ ਛੋਟੀ ਉਂਗਲ ਦੀ ਵਰਤੋਂ ਕਰਦੇ ਹਾਂ। ਅੱਗੇ ਹੈ ਬੈਕ ਸਪੇਸ ਕੀ। ਬੈਕ ਸਪੇਸ, ਇਹ ਕੀ ਕਰਸਰ ਦੇ ਖੱਬੇ ਪਾਸੇ ਇੱਕ ਅੱਖਰ ਮਿਟਾਉਣ ਲਈ ਵਰਤੀ ਜਾਂਦੀ ਹੈ। ਅਸੀਂ ਇਸ ਲਈ ਆਪਣੇ ਸੱਜੇ ਹੱਥ ਦੀ ਛੋਟੀ ਉਂਗਲ, ਸੱਜੇ ਹੱਥ ਦੀ ਛੋਟੀ ਉਂਗਲ ਦੀ ਵਰਤੋਂ ਕਰਦੇ ਹਾਂ। ਅੱਗੇ ਹੈ ਸ਼ਿਫਟ ਕੀ। ਇਹ ਕੀ ਕੀਬੋਰਡ ਉੱਤੇ ਦੋਨੇ ਪਾਸੇ ਹੁੰਦੀ ਹੈ। ਦੋ ਦੋ ਪਾਸੇ ਹੁੰਦੇ ਨੇ, ਕੀਬੋਰਡ ਦੇ ਦੋਨੇ ਪਾਸੇ ਹੀ ਤੁਹਾਨੂੰ ਇਹ ਮਿਲ ਜਾਏਗੀ, ਮੌਜੂਦ ਹੁੰਦੀ ਹੈ। ਇਸ ਦੀ ਵਰਤੋਂ ਅੰਗਰੇਜ਼ੀ ਵਰਣਮਾਲਾ ਦੇ ਵੱਡੇ ਅੱਖਰ, ਕੈਪੀਟਲ ਲੈਟਰ ਜਾਂ ਕਿਸੇ ਕੀ ਦੇ ਉੱਪਰ ਛਪਿਆ ਉੱਪਰਲਾ ਬਟਨ ਟਾਈਪ ਕਰਨ ਲਈ ਕੀਤੀ ਜਾਂਦੀ ਹੈ। ਸੋ ਇਹ ਸਾਡੀਆਂ ਤਿੰਨ ਕੀਜ਼ ਨੇ, ਐਂਟਰ ਕੀ, ਬੈਕਸਪੇਸ ਤੇ ਸ਼ਿਫਟ ਕੀ। ਇਹਨਾਂ ਦੀ ਵਰਤੋਂ ਕਿਵੇਂ ਕਿਵੇਂ ਕੀਤੀ ਜਾਂਦੀ ਹੈ, ਇਹਦੇ ਬਾਰੇ ਆਪਾਂ ਗੱਲ ਕਰ ਲਈ ਆ। ਇਸ ਨੂੰ ਥੋੜਾ ਜਿਹਾ ਧਿਆਨ ਦੇ ਨਾਲ ਹੋਰ ਦੇਖ ਲਓ। ਨਵੀਂ ਲਾਈਨ ਤੇ ਜਾਣ ਲਈ, ਕਿਸੇ ਅੱਖਰ ਨੂੰ ਮਿਟਾਉਣ ਲਈ ਪਿਛਲੇ ਪਾਸਿਓਂ ਸ਼ਿਫਟ ਕੀ। ਸ਼ਿਫਟ ਕੀ ਦੇ ਨਾਲ ਤੁਸੀਂ ਜਿਹੜੇ ਅੱਖਰ ਨੇ ਉਹਨਾਂ ਨੂੰ ਕੈਪੀਟਲ ਲੈਟਰ ਦੇ ਵਿੱਚ ਲਿਖ ਸਕਦੇ ਹੋ, ਜਾਂ ਜਿਹੜੇ ਤੁਹਾਡੇ ਕੀਬੋਰਡ ਦੇ ਉੱਤੇ ਸਪੈਸ਼ਲ ਕਰੈਕਟਰ ਹੁੰਦੇ ਨੇ, ਉੱਪਰ ਲਿਖੇ ਹੁੰਦੇ ਨੇ, ਜਿਹੜੇ ਉੱਪਰ ਵਾਲੇ ਕਰੈਕਟਰ ਹੋਣਗੇ ਕੀਬੋਰਡ ਤੇ, ਤੁਸੀਂ ਦੇਖੋਗੇ ਦੋ ਦੋ ਅੱਖਰ ਲਿਖੇ ਹੁੰਦੇ ਨੇ, ਜਿਹੜੇ ਉੱਪਰ ਵਾਲੇ ਅੱਖਰ ਆ ਉਹ ਸ਼ਿਫਟ ਦੇ ਨਾਲ ਦੱਬ ਕੇ ਤੁਸੀਂ ਉਹ ਟਾਈਪ ਕਰ ਸਕਦੇ ਹੋ। ਸੋ ਆਓ ਅੱਗੇ, ਹੁਣ ਆ ਗਏ ਆਪਣੇ ਕੋਲੇ MCQs, ਬਹੁਤ ਪਸੰਦੀ ਪ੍ਰਸ਼ਨ। ਬਹੁਤ ਪਸੰਦੀ ਪ੍ਰਸ਼ਨ ਤੁਹਾਡੀ ਕਿਤਾਬ ਦੇ ਵਿੱਚ ਸਭ ਤੋਂ ਪਹਿਲਾਂ ਦਿੱਤੇ ਗਏ ਨੇ, ਪਰ ਮੈਂ ਪਿੱਛੇ ਰੱਖੇ ਨੇ ਤਾਂ ਜੋ ਤੁਸੀਂ ਸਾਰੇ ਪ੍ਰਸ਼ਨ ਪੜ੍ਹ ਕੇ ਇਸ ਦਾ ਉੱਤਰ ਆਸਾਨੀ ਨਾਲ ਦੇ ਸਕੋ। ਕਾਪੀ ਤੇ ਤੁਸੀਂ ਇਹਨਾਂ ਨੂੰ ਸਭ ਤੋਂ ਪਹਿਲਾਂ ਹੀ ਕਰਨਾ। ਸੋ ਆਓ ਪਹਿਲਾਂ ਦੇਖਦੇ ਹਾਂ, ਨੰਬਰ ਪੈਡ ਦੀ ਵਰਤੋਂ ਲਈ ਡੈਸ਼ ਕੀ ਔਨ ਹੋਣੀ ਚਾਹੀਦੀ ਹੈ। ਪਿੱਛੇ ਪੜ੍ਹ ਕੇ ਆ ਚੁੱਕੇ ਹਾਂ। A num lock, B caps lock, C scroll lock ਜਾਂ ਫਿਰ D ਕੋਈ ਨਹੀਂ। ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਵੀ ਉੱਤਰ ਟਾਈਪ ਕਰ ਸਕਦੇ ਹੋ, ਇੱਕ ਲਿਖ ਕੇ A, B, C, D ਸਹੀ ਉੱਤਰ। ਸੋ ਆਓ ਆਪਾਂ ਇਹਦਾ ਸਹੀ ਉੱਤਰ ਦੇਖਦੇ ਹਾਂ। ਇਸ ਦਾ ਸਹੀ ਉੱਤਰ ਹੈ ਨਮ ਲੌਕ। ਆਪਾਂ ਪਿੱਛੇ ਪੜ੍ਹ ਕੇ ਆ ਚੁੱਕੇ ਹਾਂ। ਹੋਮ ਰੋ ਵਿੱਚ ਖੱਬੇ ਹੱਥ ਦੀ ਸਭ ਤੋਂ ਛੋਟੀ ਉਂਗਲ ਨਾਲ ਡੈਸ਼ ਕੀ ਦਬਾਈ ਜਾਂਦੀ ਹੈ। A, S, D ਜਾਂ ਫਿਰ F। ਖੱਬੇ ਹੱਥ ਦੀ ਸਭ ਤੋਂ ਛੋਟੀ ਉਂਗਲ ਨਾਲ, ਦੇਖੋ ਆਪਾਂ ਪਿੱਛੇ ਤੁਹਾਨੂੰ ਚਾਰਟ ਦੇ ਵਿੱਚ ਦਿਖਾਇਆ ਸੀ, ਤਾਂ ਇਸ ਦਾ ਸਹੀ ਉੱਤਰ ਹੈ A। A ਹੀ ਆਪਾਂ ਜਿਹੜੀ ਹੈ ਇਸ ਉਂਗਲ ਦੇ ਨਾਲ ਦਬਾ ਸਕਦੇ ਹਾਂ। ਹੋਮ ਰੋ ਵਿੱਚ ਸੱਜੇ ਹੱਥ ਦੀ ਮੱਧ ਵਿਚਕਾਰਲੀ ਉਂਗਲ ਡੈਸ਼ ਕੀ ਦਬਾਈ ਜਾਂਦੀ ਹੈ। ਕਿਹੜੀ ਕੀ ਦਬਾਈ ਜਾਂਦੀ ਆ?
J, K, L ਜਾਂ ਫਿਰ ਸੈਮੀਕੋਲਨ। ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਕਮੈਂਟ ਬਾਕਸ ਵਿੱਚ ਵੀ ਤੁਸੀਂ ਉੱਤਰ ਟਾਈਪ ਕਰ ਸਕਦੇ ਹੋ, ਤਿੰਨ ਲਿਖ ਕੇ A, B, C, D ਸਹੀ ਉੱਤਰ। ਤਾਂ ਇਸ ਦਾ ਸਹੀ ਉੱਤਰ ਹੈ K। ਦੂਜੀ ਲਾਈਨ ਵਿੱਚ ਸੱਜੇ ਹੱਥ ਦੀ ਰਿੰਗ ਉਂਗਲ ਨਾਲ ਡੈਸ਼ ਕੀ ਦਬਾਈ ਜਾਂਦੀ ਹੈ? Q, W, E ਜਾਂ ਫਿਰ R। ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਆਓ ਆਪਾਂ ਸਹੀ ਉੱਤਰ ਦੇਖਦੇ ਹਾਂ। W, ਬਿਲਕੁਲ ਠੀਕ। ਜੇਕਰ ਤੁਸੀਂ ਵੀ ਇਹੀ ਉੱਤਰ ਟਾਈਪ ਕੀਤਾ, ਤੁਹਾਡਾ ਉੱਤਰ ਬਿਲਕੁਲ ਠੀਕ ਹੈ। ਤੀਜੀ ਰੋ ਵਿੱਚ ਸੱਜੇ ਹੱਥ ਦੀ ਇੰਡੈਕਸ ਉਂਗਲ ਨਾਲ ਡੈਸ਼ ਕੀ ਦਬਾਈ ਜਾਂਦੀ ਹੈ? B, N, M ਜਾਂ ਫਿਰ M ਅਤੇ N। ਸੱਜੇ ਹੱਥ ਦੀ ਪਹਿਲੀ ਉਂਗਲ ਨਾਲ। ਇਸ ਦਾ ਸਹੀ ਉੱਤਰ ਹੈ M ਅਤੇ N। ਆਹ ਉਂਗਲ ਜਿਹੜੀ ਆ, ਉਹ ਹਮੇਸ਼ਾ ਦੋ ਅੱਖਰ ਜਿਹੜੀ ਆ ਉਹ ਦਬਾਊਗੀ, ਸੱਜੇ ਵਾਲੀ ਵੀ, ਖੱਬੇ ਵਾਲੀ ਵੀ। ਹੁਣ ਆ ਗਈਆਂ ਖਾਲੀ ਥਾਵਾਂ। ਖਾਲੀ ਥਾਵਾਂ ਤੁਸੀਂ ਇਹਦੇ ਲਈ ਤੁਹਾਨੂੰ MCQs ਬਣਾ ਕੇ ਦਿੱਤੇ ਨੇ, ਦੋ ਬਹੁ ਪਸੰਦੀ ਪ੍ਰਸ਼ਨ, ਸੌਰੀ, ਚਾਰ ਆਪਸ਼ਨਾਂ ਤੁਹਾਨੂੰ ਦੇ ਰਿਹਾ, ਪਰ ਤੁਹਾਡੀ ਕਿਤਾਬ ਦੇ ਵਿੱਚ ਇਹ ਆਪਸ਼ਨਾਂ ਨਹੀਂ ਦਿੱਤੀਆਂ ਗਈਆਂ। ਤੁਸੀਂ ਆਪਣੀ ਕਾਪੀ ਤੇ ਜਦੋਂ ਲਿਖਣਾ ਤਾਂ ਖਾਲੀ ਥਾਵਾਂ ਬਣਾ ਕੇ ਹੀ ਲਿਖਣਾ ਤੇ ਇਹ ਖਾਲੀ ਥਾਵਾਂ ਵਾਂਗੂ ਹੀ ਇਹਦੇ ਉੱਤਰ ਲਿਖਣੇ ਆ। ਤਾਂ ਤੁਸੀਂ ਇਹਦੇ ਵਿੱਚੋਂ ਸਹੀ ਉੱਤਰ ਲਿਖ ਕੇ ਆਪਣੀ ਖਾਲੀ ਥਾਵਾਂ ਵਾਂਗੂ ਹੀ ਭਰ ਲੈਣਾ। ਆਪਸ਼ਨਾਂ ਨਹੀਂ ਤੁਸੀਂ ਕਾਪੀ ਤੇ ਦੇਣੀਆਂ, ਨਾ ਤੁਹਾਨੂੰ ਪੇਪਰਾਂ ਦੌਰਾਨ ਖਾਲੀ ਥਾਵਾਂ ਦੀਆਂ ਆਪਸ਼ਨਾਂ ਦਿੱਤੀਆਂ ਜਾਣਗੀਆਂ, ਪਰ ਇਹ ਤੁਹਾਡੀ ਸਹੂਲਤ ਵਾਸਤੇ ਮੈਂ ਦੇ ਰਿਹਾ ਖਾਲੀ ਥਾਵਾਂ ਦੀਆਂ ਚਾਰ ਆਪਸ਼ਨਾਂ। ਟਾਈਪਿੰਗ ਕਰਨ ਲਈ ਕੀਬੋਰਡ ਨੂੰ ਡੈਸ਼ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। 1, 2, 3, 4, A, B, C, D। ਕਿਹੜਾ ਉੱਤਰ ਸਹੀ ਆ? ਤਾਂ ਕੀਬੋਰਡ ਨੂੰ ਕਿੰਨੇ ਭਾਗਾਂ 'ਚ ਵੰਡਿਆ ਜਾਂਦਾ? ਉਸ ਦਾ ਉੱਤਰ ਹੈ 2, ਬਿਲਕੁਲ ਠੀਕ। ਕੀਬੋਰਡ ਨੂੰ ਬਿਨਾਂ ਦੇਖੇ ਟਾਈਪ ਕਰਨ ਦੀ ਤਕਨੀਕ ਨੂੰ ਡੈਸ਼ ਕਿਹਾ ਜਾਂਦਾ ਹੈ। Keyboard, touch type, typing, online। A, B, C, D। ਇਹਨਾਂ ਚਾਰਾਂ ਵਿੱਚੋਂ ਕਿਹੜਾ ਉੱਤਰ ਸਹੀ ਹੈ? ਤਾਂ ਇਸ ਦਾ ਸਹੀ ਉੱਤਰ ਹੈ ਟੱਚ ਟਾਈਪਿੰਗ, ਬਿਲਕੁਲ ਠੀਕ। ਬਿਨਾਂ ਦੇਖੇ ਟਾਈਪ ਕਰਨ ਦੀ ਤਕਨੀਕ ਨੂੰ ਟੱਚ ਟਾਈਪਿੰਗ ਕਿਹਾ ਜਾਂਦਾ ਹੈ। ਟਾਈਪਿੰਗ ਕਰਦੇ ਸਮੇਂ ਸਪੇਸ ਬਾਰ ਨੂੰ ਡੈਸ਼ ਨਾਲ ਦਬਾਇਆ ਜਾਂਦਾ ਹੈ। ਰਿੰਗ ਉਂਗਲ ਨਾਲ, ਅੰਗੂਠੇ ਨਾਲ, ਖੱਬੇ ਹੱਥ ਨਾਲ, ਸੱਜੇ ਹੱਥ ਨਾਲ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਤਾਂ ਇਸ ਦਾ ਉੱਤਰ ਤੁਹਾਨੂੰ ਪਤਾ ਹੋਏਗਾ, ਅੰਗੂਠੇ ਨਾਲ, ਬਿਲਕੁਲ ਠੀਕ। ਟਾਈਪਿੰਗ ਕਰਦੇ ਸਮੇਂ ਨਵੀਂ ਲਾਈਨ ਵਿੱਚ ਜਾਣ ਲਈ ਡੈਸ਼ ਕੀ ਦੀ ਵਰਤੋਂ ਕੀਤੀ ਜਾਂਦੀ ਹੈ। ਐਂਟਰ, ਸਪੇਸ, ਟੈਬ ਜਾਂ ਫਿਰ ਡਿਲੀਟ। A, B, C, D। ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ? ਸਹੀ ਉੱਤਰ ਹੈ ਐਂਟਰ।
ਸੋ ਪਿਆਰੇ ਵਿਦਿਆਰਥੀਓ, ਇਹ ਸੀ ਤੁਹਾਡਾ ਪਹਿਲਾ ਪਾਠ। ਦੂਸਰਾ ਪਾਠ ਵੀ ਇਸੇ ਚੈਨਲ ਤੇ, ICT Parwaaz ਦੇ YouTube channel ਤੇ ਤੁਹਾਨੂੰ ਮਿਲ ਜਾਏਗਾ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਬੱਚੇ ਨਵੇਂ ਨੇ। ਮੈਂ ਅੰਮ੍ਰਿਤਪਾਲ ਸਿੰਘ, ਕੰਪਿਊਟਰ ਫੈਕਲਟੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛਪਾਰ, ਲੁਧਿਆਣਾ। ਬਹੁਤ ਬਹੁਤ ਧੰਨਵਾਦ।